ਢਾਈ ਇੰਚ ਦੀ ਸਰਿੰਜ ਖੂੰਜੇ ਲਾ ਗਈ, ਜੋ ਨਾ ਤੀਰਾਂ ਤਲਵਾਰਾਂ ਤੋਂ ਹਰੇ। ਸ਼ਰਮ ਆਉਂਦੀ ਅੱਜ ਅਖਬਾਰ ਦੀ ਉਹ ਖਬਰ ਪੜ੍ਹ ਕੇ, ਜਦੋਂ ਪੜ੍ਹਦੇ ਆ ਕਿ ਕਿ ਵੀਹਾਂ ਸਾਲਾਂ ਦਾ, ਬਾਈਆਂ ਸਾਲਾਂ ਦਾ ਲਟੈਨ ਵਰਗਾ ਮੁੰਡਾ ਤੇ ਨਹਿਰ ਤੇ ਸੂਈ ਵੀ ਨਹੀਂ ਕੱਢੀ ਗਈ ਪਤੰਦਰ ਤੋਂ, ਉੱਥੇ ਹੀ ਆਪਦੇ ਸਾਹ ਪੂਰੇ ਕਰ ਗਿਆ। ਆਪਾਂ ਡਿਜ਼ਰਵ ਨਹੀਂ ਕਰਦੇ ਯਾਰ। ਸਰਬੱਤ ਦਾ ਭਲਾ ਮੰਗਣ ਵਾਲੇ ਆਪਾਂ ਤੜਕੇ ਉੱਠ ਕੇ ਕਹਿੰਦੇ ਆ ਕਿ ਬਾਬਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਾਂ ਪੰਜਾਬ ਵਾਲੇ ਡਿਜ਼ਰਵ ਨਹੀਂ ਕਰਦੇ ਆ ਗੱਲਾਂ ਲਈ ਕਿ ਸਾਡੇ ਅਖਬਾਰਾਂ 'ਚ, ਸਾਡੇ ਟੀਵੀਆਂ 'ਚ ਖਬਰਾਂ ਆਉਣ, ਸਾਡੇ ਫੋਨਾਂ 'ਚ ਕਿ ਕਿ ਫਲਾਣਿਆਂ ਦਾ ਵੀਹ ਸਾਲਾਂ ਦਾ ਪੁੱਤ ਯਾਰ ਨਸ਼ੇ ਨਾਲ ਮਰ ਗਿਆ। ਨਸ਼ਿਆਂ ਨਾਲ ਮਰਨ ਵਾਲੇ ਅਸੀਂ ਹੈ ਨਹੀਂ। ਸੋ ਚੜ੍ਹਦੀ ਕਲਾ 'ਚ ਰਹੋ। ਉਹ ਢਾਈ ਇੰਚ ਦੀ ਸਰਿੰਜ ਖੂੰਜੇ ਲਾ ਗਈ, ਜੋ ਨਾ ਤੀਰਾਂ ਤਲਵਾਰਾਂ ਤੋਂ ਹਰੇ। ਉਹ ਵੀਰੋ ਹਾੜਾ ਹਾੜਾ ਸਾਂਭ ਲੋ ਜਵਾਨੀਆਂ, ਮਾਂ ਰੋ ਰੋ ਕੇ ਅਰਜ਼ਾਂ ਕਰੇ, ਮਾਂ ਰੋ ਰੋ ਕੇ ਅਰਜ਼ਾਂ ਕਰੇ, ਮਾਂ ਰੋ ਰੋ ਕੇ ਅਰਜ਼ਾਂ ਕਰੇ। ਓ ਬਖਸ਼ੀ ਦਾਤਿਆ ਆਪਣੇ ਗਰੀਬ ਬੱਚੇ ਹੋ ਜਾਣਗੇ ਓ। ਢਾਈ ਇੰਚ ਦੀ ਸਰਿੰਜ ਖੂੰਜੇ ਲਾ ਗਈ, ਜੋ ਨਾ ਤੀਰਾਂ ਤਲਵਾਰਾਂ ਤੋਂ ਹਰੇ। ਸ਼ਰਮ ਆਉਂਦੀ ਅੱਜ ਅਖਬਾਰ ਦੀ ਉਹ ਖਬਰ ਪੜ੍ਹ ਕੇ, ਜਦੋਂ ਪੜ੍ਹਦੇ ਆ ਕਿ ਕਿ ਵੀਹਾਂ ਸਾਲਾਂ ਦਾ, ਬਾਈਆਂ ਸਾਲਾਂ ਦਾ ਲਟੈਨ ਵਰਗਾ ਮੁੰਡਾ ਤੇ ਨਹਿਰ ਤੇ ਸੂਈ ਵੀ ਨਹੀਂ ਕੱਢੀ ਗਈ ਪਤੰਦਰ ਤੋਂ, ਉੱਥੇ ਹੀ ਆਪਦੇ ਸਾਹ ਪੂਰੇ ਕਰ ਗਿਆ। ਆਪਾਂ ਡਿਜ਼ਰਵ ਨਹੀਂ ਕਰਦੇ ਯਾਰ। ਸਰਬੱਤ ਦਾ ਭਲਾ ਮੰਗਣ ਵਾਲੇ ਆਪਾਂ ਤੜਕੇ ਉੱਠ ਕੇ ਕਹਿੰਦੇ ਆ ਕਿ ਬਾਬਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਾਂ ਪੰਜਾਬ ਵਾਲੇ ਡਿਜ਼ਰਵ ਨਹੀਂ ਕਰਦੇ ਆ ਗੱਲਾਂ ਲਈ ਕਿ ਸਾਡੇ ਅਖਬਾਰਾਂ 'ਚ, ਸਾਡੇ ਟੀਵੀਆਂ 'ਚ ਖਬਰਾਂ ਆਉਣ, ਸਾਡੇ ਫੋਨਾਂ 'ਚ ਕਿ ਕਿ ਫਲਾਣਿਆਂ ਦਾ ਵੀਹ ਸਾਲਾਂ ਦਾ ਪੁੱਤ ਯਾਰ ਨਸ਼ੇ ਨਾਲ ਮਰ ਗਿਆ। ਨਸ਼ਿਆਂ ਨਾਲ ਮਰਨ ਵਾਲੇ ਅਸੀਂ ਹੈ ਨਹੀਂ। ਸੋ ਚੜ੍ਹਦੀ ਕਲਾ 'ਚ ਰਹੋ। ਉਹ ਢਾਈ ਇੰਚ ਦੀ ਸਰਿੰਜ ਖੂੰਜੇ ਲਾ ਗਈ, ਜੋ ਨਾ ਤੀਰਾਂ ਤਲਵਾਰਾਂ ਤੋਂ ਹਰੇ। ਉਹ ਵੀਰੋ ਹਾੜਾ ਹਾੜਾ ਸਾਂਭ ਲੋ ਜਵਾਨੀਆਂ, ਮਾਂ ਰੋ ਰੋ ਕੇ ਅਰਜ਼ਾਂ ਕਰੇ, ਮਾਂ ਰੋ ਰੋ ਕੇ ਅਰਜ਼ਾਂ ਕਰੇ, ਮਾਂ ਰੋ ਰੋ ਕੇ ਅਰਜ਼ਾਂ ਕਰੇ। ਓ ਬਖਸ਼ੀ ਦਾਤਿਆ ਆਪਣੇ ਗਰੀਬ ਬੱਚੇ ਹੋ ਜਾਣਗੇ ਓ।
ਢਾਈ ਇੰਚ ਦੀ ਸਰਿੰਜ ਖੂੰਜੇ ਲਾ ਗਈ, ਜੋ ਨਾ ਤੀਰਾਂ ਤਲਵਾਰਾਂ ਤੋਂ ਹਰੇ। ਸ਼ਰਮ ਆਉਂਦੀ ਅੱਜ ਅਖਬਾਰ ਦੀ ਉਹ ਖਬਰ ਪੜ੍ਹ ਕੇ, ਜਦੋਂ ਪੜ੍ਹਦੇ ਆ ਕਿ ਕਿ ਵੀਹਾਂ ਸਾਲਾਂ ਦਾ, ਬਾਈਆਂ ਸਾਲਾਂ ਦਾ ਲਟੈਨ ਵਰਗਾ ਮੁੰਡਾ ਤੇ ਨਹਿਰ ਤੇ ਸੂਈ ਵੀ ਨਹੀਂ ਕੱਢੀ ਗਈ ਪਤੰਦਰ ਤੋਂ, ਉੱਥੇ ਹੀ ਆਪਦੇ ਸਾਹ ਪੂਰੇ ਕਰ ਗਿਆ। ਆਪਾਂ ਡਿਜ਼ਰਵ ਨਹੀਂ ਕਰਦੇ ਯਾਰ। ਸਰਬੱਤ ਦਾ ਭਲਾ ਮੰਗਣ ਵਾਲੇ ਆਪਾਂ ਤੜਕੇ ਉੱਠ ਕੇ ਕਹਿੰਦੇ ਆ ਕਿ ਬਾਬਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਾਂ ਪੰਜਾਬ ਵਾਲੇ ਡਿਜ਼ਰਵ ਨਹੀਂ ਕਰਦੇ ਆ ਗੱਲਾਂ ਲਈ ਕਿ ਸਾਡੇ ਅਖਬਾਰਾਂ 'ਚ, ਸਾਡੇ ਟੀਵੀਆਂ 'ਚ ਖਬਰਾਂ ਆਉਣ, ਸਾਡੇ ਫੋਨਾਂ 'ਚ ਕਿ ਕਿ ਫਲਾਣਿਆਂ ਦਾ ਵੀਹ ਸਾਲਾਂ ਦਾ ਪੁੱਤ ਯਾਰ ਨਸ਼ੇ ਨਾਲ ਮਰ ਗਿਆ। ਨਸ਼ਿਆਂ ਨਾਲ ਮਰਨ ਵਾਲੇ ਅਸੀਂ ਹੈ ਨਹੀਂ। ਸੋ ਚੜ੍ਹਦੀ ਕਲਾ 'ਚ ਰਹੋ। ਉਹ ਢਾਈ ਇੰਚ ਦੀ ਸਰਿੰਜ ਖੂੰਜੇ ਲਾ ਗਈ, ਜੋ ਨਾ ਤੀਰਾਂ ਤਲਵਾਰਾਂ ਤੋਂ ਹਰੇ। ਉਹ ਵੀਰੋ ਹਾੜਾ ਹਾੜਾ ਸਾਂਭ ਲੋ ਜਵਾਨੀਆਂ, ਮਾਂ ਰੋ ਰੋ ਕੇ ਅਰਜ਼ਾਂ ਕਰੇ, ਮਾਂ ਰੋ ਰੋ ਕੇ ਅਰਜ਼ਾਂ ਕਰੇ, ਮਾਂ ਰੋ ਰੋ ਕੇ ਅਰਜ਼ਾਂ ਕਰੇ। ਓ ਬਖਸ਼ੀ ਦਾਤਿਆ ਆਪਣੇ ਗਰੀਬ ਬੱਚੇ ਹੋ ਜਾਣਗੇ ਓ।